ਪਾ ਤੇ ਪਟਾਕੇ, ਕਰਤਾ ਧਮਾਕਾ। ਬਾਜ਼ਾਰ 'ਚ ਦੁਕਾਨਦਾਰ ਕਹਿੰਦੇ ਪੰਦਰਾਂ ਸੌ ਰੁਪਈਆ ਲੈਣਾ, ਕੋਈ ਕਹਿੰਦੇ ਸੋਲਾਂ ਸੌ ਰੁਪਈਆ ਲੈਣਾ। Bajaj Fashion Maur Mandi ਲਾਤੀ ਬਹੁਤ ਵੱਡੀ ਸੇਲ। ਪੰਦਰਾਂ ਪੰਦਰਾਂ ਸੌ ਵਾਲੇ, ਦੋ ਦੋ ਹਜ਼ਾਰ ਵਾਲੇ ਸੂਟ ਕਰਤੇ ਚਾਰ ਚਾਰ ਸੌ,
ਬਾਜ਼ਾਰ ਦਾ ਰੇਟ ਹੈ, ਕੋਈ ਦੁਕਾਨਦਾਰ ਲੈਂਦਾ ਚੌਦਾਂ ਸੌ, ਕੋਈ ਲੈਂਦਾ ਪੰਦਰਾਂ ਸੌ। ਸੂਟ ਦਾ ਰੁਪਈਆ ਲੈਣੇ ਤੁਹਾਡੇ ਤੋਂ ਸਿਰਫ ਤੇ ਸਿਰਫ ਚਾਰ ਸੌ। ਚੈੱਕ ਕਰੋ ਡਿਜ਼ਾਈਨ ਕਿੱਡੇ ਸ਼ਾਨਦਾਰ ਹੈ, ਰੰਗ ਦੇਖੋ ਕਿੱਡੇ ਸੋਹਣੇ ਆ ਭਾਜੀ। ਬਾਜ਼ਾਰ 'ਚ ਇਹਨਾਂ ਦਾ ਰੇਟ ਹੈ ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ। ਸੂਟ ਦੇਣਾ ਹੈ ਜਨਾਬ ਤਿੰਨ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਅਠਾਰਾਂ ਅਠਾਰਾਂ ਸੌ ਮੰਗੀ ਜਾਂਦੇ ਆ, ਸੋਲਾਂ ਸੋਲਾਂ ਸੌ ਮੰਗੀ ਜਾਂਦੇ। ਇੱਥੇ ਕੀ ਰੇਟ ਆ? ਸੱਤ ਸੌ ਪਚਾਨਵੇਂ, ਜਿੰਨੇ ਮਰਜ਼ੀ ਲੈ ਜਾਓ।
ਸੂਟ ਦੇਖੋ ਆਹ ਕਿੱਡਾ ਸ਼ਾਨਦਾਰ ਹੈ, ਪੂਰੀ ਵਧੀਆ ਕਢਾਈ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਪੰਦਰਾਂ ਸੌ, ਸੋਲਾਂ ਸੌ। ਸੂਟ ਦੇਵਾਂਗੇ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਤੇ ਪਚਾਨਵੇਂ ਰੁਪਏ ਦਾ।
ਐਂਟੇ ਮਾਲ ਜਿਹੜੇ ਚੰਡੀਗੜ੍ਹ ਜਾਂਦੇ ਹੋ ਜਾਂ ਤੁਸੀਂ ਦਿੱਲੀ ਜਾਂਦੇ ਹੋ, ਬੰਬੇ ਜਾਂਦੇ ਹੋ, ਕੁੜੀਆਂ ਦੇ ਇਦਾਂ ਦੇ ਪਾਏ ਹੁੰਦੇ ਸੂਟ।
ਦੇਖੋ ਬਾਜ਼ਾਰ ਦਾ ਰੇਟ ਘੱਟ ਤੋਂ ਘੱਟ ਪੰਜ ਹਜ਼ਾਰ, ਛੇ ਹਜ਼ਾਰ। ਸੂਟ ਦੇਵਾਂਗੇ ਗਾਹਕ ਨੂੰ ਬਾਰਾਂ ਸੌ ਤੇ ਪਚਾਨਵੇਂ ਰੁਪਏ ਦਾ।
ਜਿਹੜੇ ਤੁਸੀਂ ਇਦਾਂ ਦੇ ਸ਼ਗਨ ਵਾਲੇ ਸੂਟ ਬਾਜ਼ਾਰਾਂ 'ਚ ਜਾ ਕੇ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਖਰਚਦੇ ਹੋ, ਛੇ ਛੇ ਹਜ਼ਾਰ ਵਾਲੇ ਸੂਟ ਤੁਹਾਨੂੰ ਇੱਥੇ ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ 'ਚ ਹੀ ਦੇਈ ਜਾਂਦੇ ਆ।
ਦਾ ਰੇਟ ਕੀ ਹੈ? ਘੱਟ ਤੋਂ ਘੱਟ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ। ਸੂਟ ਦੇਣਾ ਗਾਹਕ ਨੂੰ ਉੱਨੀ ਸੌ ਤੇ ਪਚਾਨਵੇਂ ਰੁਪਏ ਦਾ।
ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਉਹ ਇੱਕ ਲੱਖ ਵਾਲਾ ਕੱਪੜਾ ਪੈਂਤੀ ਚਾਲੀ ਹਜ਼ਾਰ ਚ ਲੈ ਕੇ ਜਾ ਰਹੇ ਆ। ਉਹਨਾਂ ਦਾ ਵੀ ਪੈਂਹਠ ਪੈਂਹਠ, ਸੱਤਰ ਸੱਤਰ ਹਜ਼ਾਰ ਰੁਪਇਆ ਬਚ ਰਿਹਾ। ਸੋ ਤੁਸੀਂ ਲਓ ਜੀ, ਪਾ ਤੇ ਪਟਾਕੇ, ਕਰਤਾ ਧਮਾਕਾ। ਬਾਜ਼ਾਰ 'ਚ ਦੁਕਾਨਦਾਰ ਕਹਿੰਦੇ ਪੰਦਰਾਂ ਸੌ ਰੁਪਇਆ ਲੈਣਾ, ਕੋਈ ਕਹਿੰਦੇ ਸੋਲਾਂ ਸੌ ਰੁਪਇਆ ਲੈਣਾ। Bajaj Fashion Maur Mandi ਲਾਤੀ ਬਹੁਤ ਵੱਡੀ ਸੇਲ। ਪੰਦਰਾਂ ਪੰਦਰਾਂ ਸੌ ਵਾਲੇ, ਦੋ ਦੋ ਹਜ਼ਾਰ ਵਾਲੇ ਸੂਟ ਕਰਤੇ ਚਾਰ ਚਾਰ ਸੌ 'ਚ, ਚਾਰ ਚਾਰ ਸੌ 'ਚ। ਰੰਗ ਤੁਸੀਂ ਚੈੱਕ ਕਰ ਲਓ, ਟੌਪ ਦੀ ਵੈਰਾਈਟੀ, ਚਾਹੇ ਪੇਂਡੂ ਕਸਟਮਰ ਆ ਜਾਵੇ, ਚਾਹੇ ਸ਼ਹਿਰੀ ਆ ਜਾਵੇ, ਬਹੁਤ ਵੱਡੇ ਫਾਇਦੇ ਹੋਣੇ। ਸੇਲ ਲਾਤੀ ਸਿਰਫ ਚਾਰ ਦਿਨਾਂ ਦੀ, ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਬਾਈ।
ਮਾਰ ਮਹਾਰਾਜ ਆਹ ਨਵਾਂ ਟ੍ਰੈਂਡ ਚੱਲਿਆ, ਕੁੜੀਆਂ ਜਿਵੇਂ ਅੱਜ ਕੱਲ੍ਹ ਮੰਗ ਰਹੀਆਂ ਬਈ ਪਲੇਨ ਸੂਟ ਲੈਣਾ, ਨਾਲ ਵਧੀਆ ਬਾਟਮ ਲੈਣੀ ਹੈ। ਸੂਟ ਦੇਖੋ ਤੇ ਨਾਲ ਚੈੱਕ ਕਰੋ ਕੁੜਤੀ। ਬਾਜ਼ਾਰ ਦਾ ਰੇਟ ਹੈ, ਕੋਈ ਦੁਕਾਨਦਾਰ ਲੈਂਦਾ ਚੌਦਾਂ ਸੌ, ਕੋਈ ਲੈਂਦਾ ਪੰਦਰਾਂ ਸੌ। ਸੂਟ ਦਾ ਰੁਪਈਆ ਲੈਣਾ ਤੁਹਾਡੇ ਤੋਂ ਸਿਰਫ ਤੇ ਸਿਰਫ ਚਾਰ ਸੌ। ਚੈੱਕ ਕਰੋ ਡਿਜ਼ਾਈਨ ਕਿੱਡੇ ਸ਼ਾਨਦਾਰ ਹੈ, ਰੰਗ ਦੇਖੋ ਕਿੱਡੇ ਸੋਹਣੇ ਆ ਭਾਜੀ। ਚਾਰ ਚਾਰ ਸੌ ਰੁਪਏ ਦੀ ਰੇਂਜ ਸਿਰਫ ਚਾਰ ਚਾਰ।
ਪਰ ਬਾਈ ਜੀ ਹੈਰਾਨੀ ਤਾਂ ਇਹ ਆ, ਰੰਗ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ, ਪਰ ਸੋਲਾਂ ਸੌ, ਅਠਾਰਾਂ ਸੌ, ਚਾਰ ਸੌ ਚ ਕਿੱਦਾਂ?
ਭਾਜੀ ਫੈਕਟਰੀਆਂ ਤੋਂ ਸਿੱਧਾ ਮਾਲ ਆਏ ਹੈ, ਸਿੱਧਾ ਫੈਕਟਰੀਆਂ ਵਾਲੇ ਰੇਟ ਹੈ ਇਹ। ਰੇਟ ਉਹ ਦੇ ਦਾਂਗੇ। ਆਹ ਦੇਖੋ ਹੁਣ ਸੂਟ ਆ ਗਏ, ਬਾਜ਼ਾਰ 'ਚ ਇਹਨਾਂ ਦਾ ਰੇਟ ਹੈ ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ। ਸੂਟ ਦੇਣਾ ਹੈ ਜਨਾਬ ਤਿੰਨ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਦੇਖੋ ਜੀ, ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਕੋਈ ਹਜ਼ਾਰ ਨਹੀਂ। ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਆ, ਤੁਹਾਡੀਆਂ ਦੁਕਾਨਾਂ, ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਚੁੱਪ ਕਰਕੇ Bajaj Fashion House ਆ ਜਾਓ, ਜਿੱਥੇ ਵੱਡੇ ਫਾਇਦੇ ਹੋਣੇ ਆ। ਆਹ ਦੇਖੋ, ਤਿੰਨ ਸੌ ਪਚਾਨਵੇਂ ਦੇ ਵਿੱਚ ਹਜ਼ਾਰ ਵਾਲਾ ਸੂਟ ਕਰਤਾ। ਇਸ ਤੋਂ ਇਲਾਵਾ ਆਹ ਦੇਖੋ ਚੀਜ਼ਾਂ ਤੁਸੀਂ, ਇਹਨਾਂ ਦੇ ਰੇਟ ਸੁਣ ਲਓ, ਅਠਾਰਾਂ ਅਠਾਰਾਂ ਸੌ ਮੰਗੀ ਜਾਂਦੇ ਆ, ਸੋਲਾਂ ਸੋਲਾਂ ਸੌ ਮੰਗੀ ਜਾਂਦੇ ਆ। ਇੱਥੇ ਕੀ ਰੇਟ ਆ? ਸੱਤ ਸੌ ਪਚਾਨਵੇਂ, ਜਿੰਨੇ ਮਰਜ਼ੀ ਲੈ ਜਾਓ। ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ ਚੋਂ ਲੈਣਾ, Bajaj Fashion House ਤੇ ਆ ਜਾਓ, ਪੰਦਰਾਂ ਸਤਾਰਾਂ ਹਜ਼ਾਰ ਰੁਪਏ 'ਚ ਦੇ ਕੇ ਭੇਜ ਦਾਂਗੇ।
ਮਹਾਰਾਜ ਸੂਟ ਦੇਖੋ ਆਹ ਕਿੱਡਾ ਸ਼ਾਨਦਾਰ ਹੈ, ਪੂਰੀ ਵਧੀਆ ਕਢਾਈ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਪੰਦਰਾਂ ਸੌ ਸੋਲਾਂ ਸੌ, ਸੂਟ ਦੇਵਾਂਗੇ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਤੇ ਪਚਾਨਵੇਂ ਰੁਪਏ ਦਾ।
ਦੇਖੋ ਵੀ ਹੁਣ ਬਾਜ਼ਾਰਾਂ 'ਚ ਨਾ ਜਾਓ, ਲੁੱਟਾਂ ਨਾ ਕਰਾਓ, ਸਿੱਧਾ Bajaj Fashion House Maur Mandi ਆ ਜਾਓ। ਚਾਰ ਦਿਨਾਂ ਦੀ ਸੇਲ ਆ, ਵੱਡੇ ਫਾਇਦੇ ਹੋਣੇ ਆ। ਜਿਹੜੇ ਫੈਕਟਰੀਆਂ ਵਾਲੇ ਆ, ਮਿੱਲਾਂ ਵਾਲੇ ਆ, ਜਿਹੜੇ ਹੋਲਸੇਲਰ ਆ, ਉਹਨਾਂ ਨਾਲੋਂ ਵੀ ਰੇਟ ਅੱਧੇ ਕਰ ਦਿੱਤੇ ਆ।
ਭਾਜੀ ਪਿਓਰ ਕਰੇਪ ਦਾ ਸੂਟ ਆ ਗਿਆ, ਬਾਜ਼ਾਰ 'ਚ ਘੱਟ ਤੋਂ ਘੱਟ ਦੋ ਦੋ ਹਜ਼ਾਰ ਬਾਈ ਬਾਈ ਸੌ ਰੁਪਏ ਦਾ ਸੂਟ ਦਿੰਦੇ ਆ। ਸੂਟ ਦੇਣਾ ਗਾਹਕ ਨੂੰ ਸਿਰਫ ਤੇ ਸਿਰਫ ਨੌ ਸੌ ਪਚਾਨਵੇਂ 'ਚ ਤੇ ਰੰਗ ਦੇਖੋ।
ਦੇਖੋ ਜੀ, ਨੌ ਸੌ ਪਚਾਨਵੇਂ ਦੇ ਵਿੱਚ ਵੀ ਚਾਹੇ ਤੁਸੀਂ ਮਿਡਲ ਏਜ ਹੋ, ਤੁਸੀਂ ਬਜ਼ੁਰਗਾਂ ਦੇ ਲੈਣੇ ਆ, ਤੁਸੀਂ ਕੁੜੀਆਂ ਚਿੜੀਆਂ ਲੈਣੇ ਆ, ਸਾਡੇ ਕੋਲ ਡਿਜ਼ਾਈਨਿੰਗ ਇੰਨੀ ਜ਼ਿਆਦਾ ਆ ਗਈ ਆ ਜਿਹੜੀ ਬਾਜ਼ਾਰਾਂ ਦੇ ਵਿੱਚ ਮਹੀਨੇ ਬਾਅਦ ਆਉਣੀ ਆ, ਉਦੋਂ ਪਹਿਲਾਂ ਡਿਜ਼ਾਈਨਿੰਗ ਸਾਡੇ ਕੋਲ ਆ ਚੁੱਕੀ ਆ।
ਮਹਾਰਾਜ ਇੱਥੇ ਰੰਗ ਦੇਖ ਕੇ ਨਹੀਂ ਰੇਟ ਵੱਧਦੇ। ਆਹ ਦੇਖੋ ਸੂਟ ਹੁਣ ਕਿੱਡਾ ਸ਼ਾਨਦਾਰ ਹੈ, ਬਾਜ਼ਾਰ 'ਚ ਰੇਟ ਇਹਦਾ ਜੋ ਮਰਜ਼ੀ ਹੈ, ਸੂਟ ਦੇਵਾਂਗੇ ਗਾਹਕ ਨੂੰ ਪੰਜ ਸੌ ਤੇ ਪਚਾਨਵੇਂ ਰੁਪਏ 'ਚ।
ਸੋ ਬਾਰ-ਬਾਰ ਅਸੀਂ ਕਹਿੰਦੇ ਆ, ਆ ਦੇਖੋ ਚੰਡੀਗੜ੍ਹ ਵਾਲੇ ਡਿਜ਼ਾਈਨ, ਮੋਹਾਲੀ ਵਾਲੇ ਡਿਜ਼ਾਈਨ, ਵੱਡੇ ਵੱਡੇ ਸ਼ਹਿਰਾਂ ਵਾਲੇ ਡਿਜ਼ਾਈਨ। ਸਾਡੇ ਕੋਲ ਪੇਂਡੂ ਕਸਟਮਰ ਵੀ ਖੁਸ਼ ਹੋ ਕੇ ਜਾ ਰਹੇ ਆ, ਸ਼ਹਿਰੀ ਕਸਟਮਰ ਵੀ ਖੁਸ਼ ਹੋ ਕੇ ਜਾ ਰਹੇ ਆ। ਜਿਨ੍ਹਾਂ ਦੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਆ, ਤੁਸੀਂ ਰੀਸੇਲਰ ਹੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਖਾਸ ਤੌਰ ਤੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ ਦਾਜਵੀਰ ਦੇ ਲਈ, ਜਾਂ ਤੁਸੀਂ ਆਪਣੇ ਲੈਣੇ ਆ ਸੋਹਣੇ ਸੋਹਣੇ ਲਗਜ਼ਰੀ ਸੂਟ, ਆ ਜਾਓ ਛੇਤੀ, ਬਹੁਤ ਵੱਡੀਆਂ ਆਫਰਾਂ ਚਾਰ ਦਿਨਾਂ ਲਈ। ਆ ਦੇਖੋ ਇਦਾਂ ਦੇ ਡਿਜ਼ਾਈਨ ਤੁਸੀਂ ਅਲੈਂਟੇ ਮਾਲ ਜਿਹੜੇ ਚੰਡੀਗੜ੍ਹ ਜਾਂਦੇ ਹੋ ਜਾਂ ਤੁਸੀਂ ਦਿੱਲੀ ਜਾਂਦੇ ਹੋ, ਬੰਬੇ ਜਾਂਦੇ ਹੋ, ਕੁੜੀਆਂ ਦੇ ਇਦਾਂ ਦੇ ਪਾਏ ਹੁੰਦੇ ਸੂਟ। ਸੋ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਕਿੰਨੇ ਦੀਆਂ ਮਿਲਣੀਆਂ? ਉੱਥੇ ਜਾ ਕੇ ਲਓਗੇ ਤਾਂ ਪੰਤਾਲੀ ਸੌ, ਪੰਜ ਹਜ਼ਾਰ, ਕੋਈ ਛੇ ਹਜ਼ਾਰ ਵੀ ਮੰਗ ਰਿਹਾ, ਪਰ ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ ਚੌਦਾਂ ਪੰਦਰਾਂ ਸੌ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਬਣਾ ਕੇ ਦੇ ਦੇਣੀਆਂ ਹੈਗੀਆਂ।
ਮਹਾਰਾਜ ਸੂਟ ਦੇਖੋ, ਬਾਜ਼ਾਰ ਦਾ ਰੇਟ ਘੱਟ ਤੋਂ ਘੱਟ ਪੰਜ ਹਜ਼ਾਰ ਛੇ ਹਜ਼ਾਰ, ਸੂਟ ਦੇਵਾਂਗੇ ਗਾਹਕ ਨੂੰ ਬਾਰਾਂ ਸੌ ਤੇ ਪਚਾਨਵੇਂ ਰੁਪਏ ਦਾ।
ਵੈਸੇ ਵੀ ਕਹਿੰਦੇ ਸ਼ਿਮਰ ਸ਼ਿਮਰ ਹੋਈ ਆ, ਪਰ ਬਾਰਾਂ ਸੌ ਪਚਾਨਵੇਂ ਨਹੀਂ ਕੋਈ ਦਿੰਦਾ। ਕੋਈ ਇਹਦਾ ਮੰਗਦਾ ਪੈਂਤੀ ਸੌ, ਕੋਈ ਮੰਗਦਾ ਤਿੰਨ ਹਜ਼ਾਰ, ਕੋਈ ਮੰਗਦਾ ਬੱਤੀ ਸੌ। ਆ ਜਾਓ ਜੀ ਸਾਡੇ ਕੋਲ ਬਾਰਾਂ ਸੌ ਪਚਾਨਵੇਂ ਚ। ਰੰਗ ਚੈੱਕ ਕਰ ਲਓ, ਰੂਹ ਖੁਸ਼ ਹੋ ਜੂਗੀ ਤੁਹਾਡੀ। ਆ ਦੇਖੋ ਚੀਜ਼ਾਂ ਚੈੱਕ ਕਰੀ ਜਾਓ ਬਸ।
ਮਹਾਰਾਜ ਸੂਟ ਹੈ ਇਹ ਬਾਜ਼ਾਰ 'ਚ ਪੰਜ ਹਜ਼ਾਰ ਛੇ ਹਜ਼ਾਰ ਦਾ, ਸੂਟ ਦੇਣਾ ਪੰਦਰਾਂ ਸੌ ਪੱਚੀ ਰੁਪਏ ਦੀ ਰੇਂਜ 'ਚ।
ਆ ਦੇਖੋ ਵਾਕਈ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਸਾਡੇ ਕੋਲ ਦੋ ਸੌ, ਤਿੰਨ ਸੌ, ਪੰਜ ਸੌ, ਸੱਤ ਸੌ, ਅੱਠ ਸੌ ਹੀ ਰੇਟ ਹੈਗੀ ਆ, ਪਰ ਜਿਹੜੇ ਤੁਸੀਂ ਇਦਾਂ ਦੇ ਸ਼ਗਨ ਵਾਲੇ ਸੂਟ ਬਾਜ਼ਾਰਾਂ 'ਚ ਜਾ ਕੇ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਖਰਚਦੇ ਹੋ, ਛੇ ਛੇ ਹਜ਼ਾਰ ਵਾਲੇ ਸੂਟ ਤੁਹਾਨੂੰ ਇੱਥੇ ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ ਚ ਅਸੀਂ ਦੇਈ ਜਾਂਦੇ ਆ। ਆ ਵੀ ਚੈੱਕ ਕਰ ਲਓ।
ਮਹਾਰਾਜ, ਸੂਟ ਦੇਖੋ ਤੇ ਚੈੱਕ ਕਰੋ ਇਹਦਾ ਰੰਗ। ਬਾਜ਼ਾਰ 'ਚ ਸੂਟ ਹੈ ਘੱਟ ਤੋਂ ਘੱਟ ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ। ਸੂਟ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਉੱਨੀ ਸੌ ਤੇ ਸੱਠ ਰੁਪਏ ਦਾ।
ਦੇਖੋ, ਤੁਸੀਂ ਚੈੱਕ ਕਰ ਲਓ, ਗਲੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ, ਫਰੰਟ ਦੇਖੋ ਕਿੰਨਾ ਡਿਜ਼ਾਈਨਰ, ਘੇਰੇ ਦੇ ਉੱਤੇ ਦੁਪੱਟਾ ਚੈੱਕ ਕਰ ਲਓ। ਰੇਟ ਮਿੱਟੀ ਦੇ ਭਾਅ ਕਰਤੇ ਜੀ, ਮਿੱਟੀ ਦੇ ਭਾਅ। ਆ ਦੇਖੋ, ਰੰਗ ਵੀ ਇਹਦੇ ਵਿੱਚ ਬਹੁਤ ਸਾਰੇ ਆ। ਤੁਸੀਂ ਜਿਹੜਾ ਸੂਟ ਦੇਖਦੇ ਹੋ, ਹਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਤੁਹਾਨੂੰ ਰੰਗ ਮਿਲ ਜਾਣੇ ਆ। ਆ ਵੀ ਦੇਖੋ, ਕੁੜੀਆਂ ਚਿੜੀਆਂ ਵਾਲੇ ਜਿਹੜੇ ਤੁਸੀਂ ਫਿਲਮਾਂ 'ਚ ਦੇਖਦੇ ਹੋ, ਮਾਡਲਾਂ ਦੇ ਪਾਏ ਹੋਏ ਦੇਖਦੇ ਹੋ, ਐਕਟਰੀਆਂ ਦੇ ਪਾਏ ਹੋਏ ਦੇਖਦੇ ਹੋ, ਸੇਮ ਚੀਜ਼ਾਂ ਤੁਹਾਨੂੰ Bajaj Fashion House ਤੇ ਮਿਲ ਜਾਣੀਆਂ। ਪਰ ਰੇਟ ਤੁਹਾਨੂੰ ਅਸੀਂ ਕਹੀ ਜਾਂਦੇ ਆ, ਹੁਣ ਲੁੱਟਾਂ ਨਾ ਕਰਾਓ। ਹੁਣ ਬਾਰੀ ਆ ਗਈ ਫਾਇਦਾ ਲੈਣ ਦੀ। ਫਾਇਦਾ ਮਿਲਣਾ ਚਾਰ ਪੰਜ ਦਿਨ, ਮਿਲਣਾ Maur Mandi ਆ। ਬਾਈ ਜੀ, ਮੈਂ ਤਾਂ ਹੈਰਾਨ ਆ, ਡਿਜ਼ਾਈਨ ਵੀ ਸੋਹਣੇ ਆ, ਰੰਗ ਵੀ ਸੋਹਣੇ ਆ ਤੇ ਵੈਰਾਈਟੀ ਇਦਾਂ ਦੀ ਦੇਖੀ ਨਹੀਂ ਆਮ ਦੁਕਾਨ ਤੇ।
ਮਹਾਰਾਜ, ਇਹ ਨਵੇਂ ਡਿਜ਼ਾਈਨ ਆਏ ਆ ਬਾਜ਼ਾਰ 'ਚ ਜਿਹੜੇ। ਆ ਦੇਖੋ ਹੁਣ ਇਹ ਸੂਟ ਹੈ ਬਾਜ਼ਾਰ 'ਚ ਅੱਠ ਹਜ਼ਾਰ ਦਾ, ਨੌ ਹਜ਼ਾਰ ਦਾ। ਸੂਟ ਦੇਣਾ ਸਿਰਫ ਤੇ ਸਿਰਫ ਉੱਨੀ ਸੌ ਤੇ ਸੱਠ ਰੁਪਏ ਦਾ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਦੁਕਾਨਦਾਰ ਝੂਠ ਬੋਲੀ ਜਾਂਦੇ ਆ, ਚਾਰ ਚਾਰ ਸੂਟ। ਕੋਈ ਕਹਿੰਦਾ ਜੀ ਮੈਂ ਫੈਕਟਰੀ ਲਾਤੀ, ਕੋਈ ਕਹਿੰਦਾ ਮਿਲ ਲਾਤੀ, ਕੋਈ ਕਹਿੰਦਾ ਸਾਡੀ ਪ੍ਰੋਡਕਸ਼ਨ ਆਪਣੀ ਆ। ਪਰ ਰਿਐਲਿਟੀ ਇਹ ਆ, ਆ ਜੋ ਚੀਜ਼ਾਂ ਤੁਹਾਨੂੰ ਦਿਖਾਤੀਆਂ, ਇੱਕ ਇੱਕ ਮਹੀਨਾ ਬਾਜ਼ਾਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਜੋ ਤੁਹਾਨੂੰ ਅਸੀਂ ਦਿੱਤੀਆਂ।
ਮਹਾਰਾਜ, ਫਰਕਾਬਾਦੀ ਸੂਟ ਹੈ। ਹਾਂ, ਬਾਜ਼ਾਰ 'ਚ ਇਹਦਾ ਰੇਟ ਕੀ ਹੈ? ਘੱਟ ਤੋਂ ਘੱਟ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ। ਸੂਟ ਦੇਣਾ ਗਾਹਕ ਨੂੰ ਉੱਨੀ ਸੌ ਤੇ ਪਚਾਨਵੇਂ ਰੁਪਏ ਦਾ।
ਆ ਚੈਲੰਜ ਕਰਦੇ ਆ ਵੀ ਉੱਨੀ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਇਦਾਂ ਦਾ ਹੈਵੀ ਦੁਪੱਟਾ ਜੇ ਕੋਈ ਦੇ ਦੇਵੇ। ਆ ਦੇਖੋ, ਫਰਕਾਬਾਦੀ ਸੂਟ ਘੱਟੋ ਘੱਟ ਪੰਤਾਲੀ ਸੌ ਚੱਲਦਾ, ਉਦੋਂ ਉੱਪਰ ਪੰਜ ਹਜ਼ਾਰ, ਪਚਵੰਜਾ ਸੌ, ਜਿੱਦਾਂ ਦਾ ਦਾ ਲੱਗਦਾ ਲਾਈ ਜਾਂਦੇ ਆ। ਪਰ ਇੱਥੇ ਤੁਹਾਨੂੰ ਅਸੀਂ ਆ ਰੇਟ ਦੱਸਤਾ ਉੱਨੀ ਸੌ ਪਚਾਨਵੇਂ।
ਮਹਾਰਾਜ, ਇਹ ਪਿਓਰ ਹੈਂਡ ਵਰਕ ਆ ਗਿਆ ਫਰਕਾਬਾਦੀ ਸੂਟ ਤੇ, ਚੈੱਕ ਕਰੋ ਡਿਜ਼ਾਈਨ। ਬਾਜ਼ਾਰ ਦਾ ਰੇਟ ਹੈ ਅੱਠ ਹਜ਼ਾਰ, ਨੌ ਹਜ਼ਾਰ। ਸੂਟ ਦੇਵਾਂਗੇ ਗਾਹਕ ਨੂੰ ਉਨੱਤੀ ਸੌ ਰੁਪਏ 'ਚ।
ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਉਹ ਇੱਕ ਲੱਖ ਵਾਲਾ ਕੱਪੜਾ ਪੈਂਤੀ ਚਾਲੀ ਹਜ਼ਾਰ ਚ ਲੈ ਕੇ ਜਾ ਰਹੇ ਆ। ਉਹਨਾਂ ਦਾ ਵੀ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਰੁਪਈਆ ਬਚ ਰਿਹਾ। ਸੋ ਤੁਸੀਂ ਛੇਤੀ ਆ ਜਾਓ, ਸਾਰੀ ਵੈਰਾਈਟੀ ਸਾਡੇ ਕੋਲ ਆ, ਸਾਰਾ ਸਟੋਰ ਲਾਤਾ ਸੇਲ ਦੇ ਉੱਤੇ। ਚਾਰ ਪੰਜ ਦਿਨ ਦੀ ਆਫਰ ਹੈਗੀ ਆ, ਜਿਹੜਾ ਪਹਿਲਾਂ ਆਜੂ ਉਹਦੇ ਵੱਡੇ ਫਾਇਦੇ ਕਰਾਂਗੇ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਗੱਲ ਕਰਨੀ ਆ ਤੇ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Maur Mandi.